ਪਟਾਖੋ ਜੀ ਦੇ ਜਨਮ ਉਸ ਦੇ ਸਬੰਧ ਦੇ ਵਿੱਚ ਦਾਦਾ ਜੀ ਦੇ ਸੇਵਾ ਸੇਕ ਜੀ ਦੁਆਰਾ ਵੱਲੋਂ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ ਦੇ ਸਬੰਧ ਦੇ ਵਿੱਚ ਸ਼ਹਿਰ ਵਾਸੀਆਂ ਨੇ ਉਸ ਨੂੰ ਬਹੁਤ-ਬਹੁਤ ਵਧਾਈ ਸਾਰਨੇ ਇਹ ਬੇਨਤੀ ਕੀਤੀ ਕਿਸੇ ਤਰ੍ਹਾਂ 26 ਤਰੀਕ ਨੂੰ ਪਟਾਖੋ ਜੀ ਦਾ ਜਨਮ ਮਹੋਤਸਵ ਬਾਅਦ ਚੜ੍ਹ ਗਿਆ ਜੇਰਾ ਹਾਥ ਤੋਂ ਮਨਾ ਅੱਜ ਦੀ ਸ਼ੋਭਾ ਯਾਤਰਾ ਵਿੱਚ ਕਰਦੇ ਸਾਰੇ ਸ਼ਹਿਰ ਵਾਸੀ ਜੋ ਦਾਦਾ ਜੀ ਦੇ ਸੇਵਾਦਾਰ ਨੇ ਬਹੁਤ-ਬਹੁਤ ਧਿਆਸ਼ੀ ਰੱਖੇ ਬੜੀ ਤੁਮਤਾ ਦੇ ਨਾਲ ਅੱਜ ਜੀ ਦੀ ਦ ਮੰਦਰ ਤੋਂ ਸ਼ੁਰੂ ਹੋ ਰਹੀ ਆ ਔਰ ਸਾਡੇ ਇੰਦਰ ਦੇ ਪੁਰਾ ਮੰਤਰੀ ਜੀ ਸੰਪਰਕਾ ਜੀ ਲੋਕਾਂ ਦੇ ਜਿਦਾ ਤੋਂ ਇਸ ਦਾ ਕਰਿਆ ਔਰ ਸਾਡੇ ਨਾਲ ਸਾਰੇ ਸ਼ਹਿਰ ਨਿਵਾਸੀ ਸਾਰੇ ਵਿਵਿਧਵਨ ਧਾਰਮਿਕ ਸਮਾਜਿਕ ਹੁੰਦੀ ਗੱਲ ਸੋਸ਼ਲ ਸਾਡੀਆਂ ਭੈਣਾਂ ਬੜੇ ਉਤਸ਼ਾਹ ਦੇ ਨਾਲ ਇਸ ਸ਼ੋਭਾ ਯਾਤਰਾ 'ਚ ਪਹੁੰਚ ਚੁੱਕੇ ਹਨ ਇਸ ਸ਼ੋਭਾ ਯਾਤਰਾ ਜੋ ਬਕਵਾਕ ਏਰੀਆ ਦੇ ਵਿੱਚ ਹੁੰਦੀ ਹੋਈ ਸ਼ਹਿਰ ਦੇ ਵਿੱਚ ਜਾਏਗੀ ਔਰ ਸ਼ਹਿਰ ਨਿਵਾਸੀ ਇਸ ਸ਼ੋਭਾ ਯਾਤਰਾ ਦੇ ਫੁੱਲ ਰਾਈ ਵਰਕਾ ਕਰੂਗੇ ਔਰ ਹਰ ਜਗ੍ਹਾ ਲੰਗਰ ਦੀ ਵਿਵਸਥਾ ਬੜੀ ਕੀਤੀ ਜਾ ਰਹੀ ਆ ਔਰ ਹਰ ਏਰੀਆ ਦੇ ਵਿੱਚ ਸਾਡੇ ਠਾਕੁਰ ਜੀ ਕ੍ਰਿਸ਼ਨ ਜੀ ਰਾਧਾ ਰਾਣੀ ਜੀ ਦਾ ਬਹੁਤ ਸਵਾਗਤ ਹੋ ਰਿਹਾ ਔਰ ਜਿੱਦਾਂ ਜਿੱਦਾਂ ਲੋਕ ਹਨ ਏਰੀਆ ਦੇ ਵਿੱਚੋਂ ਆ ਰਹੇ ਆ ਔਰ ਬੜੀ ਸਵਾਗਤ ਦੇ ਨਾਲ ਇਸ ਸ਼ੋਭਾ ਯਾਤਰਾ ਹੋ ਰਹੀ ਆ ਮੈਂ ਮੋਨੀ ਜੀ ਦੇ ਮੰਦਿਰ ਦੇ ਵਿੱਚੋਂ ਸਾਰੇ ਸਾਡੀ ਜਿੰਨੇ ਵੀ ਸੇਵਾਦਾਰੇ ਸਾਰੇ ਇੱਥੇ ਆਏ ਆ ਮੈਂ ਇਹਨਾਂ ਦਾ ਨਮਸਕਾਰ ਕਰਦਾ ਔਰ ਕੌਮੀ ਸੇਵਾਗ੍ਰਾਮ ਨਾਲ ਧਿਆਰ ਕਮੇਟੀ ਵੀ ਸਹਿਯੋਗ ਸ੍ਰੀ ਕ੍ਰਿਸ਼ਨ ਜੀ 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 ਦਾ ਕ੍ਰਿਸ਼ਨ ਸੇਵਾ ਸੰਪਤੀ ਬਲੋਂ ਹਰ ਸਾਲ ਦੀ ਤਰ੍ਹਾਂ ਪਵਾਨ ਸ੍ਰੀ ਕ੍ਰਿਸ਼ਨ ਜੀ ਦੇ ਹੁਬਸਤ ਵਿੱਚ ਅੱਜ ਫੋਨੀ ਪਾਪਾ ਮੰਦਿਰ ਦੀ ਤੋਂ ਪੁਰਾਣੀ ਦਾਣਾ ਮੰਡੀ ਤੋਂ ਸ਼ੋਭਾ ਯਾਤਰਾ ਬਹੁਤ ਸ਼ਰਧਾ ਦੇ ਨਾਲ ਲੱਗੀ ਜਾ ਰਹੀ ਹੈ ਮੈਂ ਦੇਖ ਰਿਹਾ ਕਿ ਸੰਗਤਾਂ ਵਿੱਚ ਬਹੁਤ ਭਾਗੋਚਾ ਹੈ ਔਰ ਰਸਤੇ ਵਿੱਚ ਸੰਗਤਾਂ ਨੂੰ ਜਿਹੜਾ ਸ਼ੋਭਾ ਯਾਤਰਾ ਦਾ ਖੁੱਲਾ ਨਾਲ ਸਵਾਗਤ ਕੀਤਾ ਜਾਵੇਗਾ ਸਾਰ ਸਾਤੇ ਫਲਾਦੇ ਫਰੂਟ ਦੇ ਲੰਗਰ ਹੈ ਸੰਗਤ ਨੂੰ ਲਗਾਏ ਜਾ ਰਹੇ ਹਨ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਕੰਬੋਜ ਪਰਿਵਾਰ ਤੋਂ ਸਾਰੀ ਸੰਗਤ ਵੱਲੋਂ ਸਮੂਹ ਸ਼ਰਧਾਲੂਆਂ ਨੂੰ ਅਹ ਬਤਾ ਹੀ ਦਿੰਦਾ ਹਾਂ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਸਾਡੇ ਸ਼ਹਿਰ ਤੇ ਸਾਰੇ ਨਗਰ ਤੇ ਆਪਣਾ ਅਸ਼ੀਰਵਾਦ ਰੱਖਣ ਸਾਡਾ ਸਾਰਿਆਂ ਦਾ ਆਉਣ ਵਾਲਾ ਸਮਾਜ ਦਾ ਸੁਭਕਰਮ ਵਾਲਾ ਹੋਵੇ ਕਿ ਪਰਿਵਾਰ ਸ਼੍ਰੀ ਨਾਤਾ ਕਿਸੇ ਸੇਵਾ ਸੰਧੀ ਬਣੋ ਸ਼੍ਰੀ ਕ੍ਰਿਸ਼ਨ ਜਨ ਬਸਤੀ ਦੀਆਂ ਸ਼ੋਭਾ ਯਾਤਰਾਵਾਂ ਦੀਆਂ ਬਹੁਤ-ਬਹੁਤ ਬਧਾਈਆਂ ਜੈ ਸ਼੍ਰੀ ਕ੍ਰਿਸ਼ਨ ਅਰਾਦੇ ਵਿਹਾਰੀ ਲਾਲਕੀ ਜੈ ਹਰ ਸਾਲ ਦੀ ਤਰ੍ਹਾਂ ਜੋ ਰਾਧਾ ਸੇਵਾ ਸਮਿਤੀ ਵੱਲੋਂ ਇਸ ਵਾਰ ਵੀ ਭਗਵਾਨ શ્રી ਕ੍ਰਿਸ਼ਨ ਦੇ ਜਨਮ ਦਿਵਸ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਮੈਂ ਸਾਰੀ ਰਾਧਾ ਸੇਵਾ ਸਮਿਤੀ ਨੂੰ ਬਹੁਤ-ਬਹੁਤ ਵਧਾਈ ਦਿੰਦਾ ਆਪਣੇ ਭਗਵਾੜਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਪ੍ਰਭੂ ਦੇ ਚਰਨਾਂ 'ਤੇ ਇਹੀ ਬੇਨਤੀ ਕਰਦਾ ਇਦਾਂ ਹੀ ਭਗਵਾੜੇ ਦੇ ਉੱਤੇ ਕਿਰਪਾ ਬਣਾਈ ਰੱਖੇ ਸਾਡੇ ਹਿੰਦੁਸਤਾਨ ਤੇ ਕਿਰਪਾ ਬਣਾਈ ਰੱਖੇ ਹਿੰਦੁਸਤਾਨ ਇੱਕ ਵਾਰੀ ਫਿਰ ਜੋ ਤੁਹਾਡਾ ਜੋਗਤ ਗੁਰੂ ਬਣੇ ਤੇ ਇਹਦੇ ਨਾਲ ਸੋਨੇ ਦੀ ਚਿੜੀਆ ਬਣੇ ਔਰ ਸਾਡੇ ਸਨਾਤਨ ਧਰਮ ਦਾ ਵੱਧ ਤੋਂ ਵੱਧ ਪ੍ਰਚਾਰ ਹੋਵੇ ਜੈ ਸ਼੍ਰੀ ਕ੍ਰਿਸ਼ਨ ਦੇ ਵਿੱਚ ਮਨਾਇਆ ਜਾਣ ਵਾਲਾ ਬਹੁਤ ਹੀ ਪਵਿੱਤਰ ਤਿਉਹਾਰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਜਿਹੜਾ ਕਿ ਪੂਰੇ ਭਾਰਤਵਾਰਸ਼ ਵਿੱਚ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਉਸੇ ਲੜੀ ਦੇ ਵਿੱਚ ਪੁਵਾੜਾ ਦੇ ਵਿੱਚ ਵੀ ਉਸ ਜਨਮ ਅਸ਼ਟਮੀ ਦੇ ਪ੍ਰੋਗਰਾਮ ਦੇ ਵਿੱਚ ਇੱਕ ਬਹੁਤ ਵੱਡੀ ਸ਼ੋਗਰ ਯਾਤਰਾ ਨਿਕਾਲੀ ਜਾ ਰਹੀ ਹੈ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸੰਪਤੀ ਦੁਆਰਾ ਨਿਕਾਲੀ ਜਾ ਰਹੀ ਹੈ ਜਿਸ ਦੇ ਵਿੱਚ ਪੂਰੇ ਸ਼ਹਿਰ ਦਾ ਬਹੁਤ ਸਹਿਯੋਗ ਹੈ ਹਰ ਭੈਣ ਭਰਾ ਸਮਾਜਿਕ ਸੰਸਾ सोशल संस्था जी धार्मिक संस्था सा पूरा सहयोग मिल रहा है और पूरी रौनक है और भगवान श्री कृष्ण जी का सबू आशीर्वाद मिल रहा है सो मैं प्रार्थना करता हाँ परमात्मा अगर कि इसी तरह साढ़े भगवान शांति का वातावरण बना सके बनाया बनाया जा सके और हर एक प्राणी को हर एक भगत को उन्होंने आशीर्वाद मिले और हर एक घर के शांति का वातावरण हो इस मैं सबू बहुत बहुत धन्यवाद कहना हाँ और जी आया आता हाँ सब का बहुत बहुत धन्यवाद जय श्री राधे ਸੂਬਾ ਕਲਾ ਸਮੂਹ ਰੋਮਾਂਚਈ ਕਿਸਮ ਦੀ ਜਗਰਸ਼ਮੀਤੀ ਹਾਰ ਬੜੀ ਸ਼ਰਧਾਪੂਰਵਕ ਨਾਲ ਸਾਰੇ ਫਾਰਵਾਰਸ਼ਿਤ ਪਨਾਇਆ ਜਾ ਰਿਹਾ ਹੈ ਇਸ ਸਮੂਹ ਵਿੱਚ ਰਾਜ ਸ੍ਰੀ ਰਾਤਾ ਜਲ ਸੇਵਾ ਸੰਪਤੀ ਵੱਲੋਂ ਕੋਵੜਾ ਦੇ ਵਿੱਚ ਬਹੁਤ ਵਿਸ਼ਾਲ ਸੁਭਯਤਾ ਦਾ ਅਜੋਨੀ ਕੀਤਾ ਜਾ ਰਿਹਾ ਜਿਸ ਵਿੱਚ ਸਾਰੀਆਂ ਧਾਰਮਿਕ ਸਮਾਜਿਕ ਔਰ ਜਥੇਬੰਦੀਆਂ ਔਰ ਬੰਦਰ ਕਬੱਡੀ ਦਾ ਬਹੁਤ ਸਹਿਯੋਗ ਹੈ ਔਰ ਸਰ ਸਰ ਸਹਿਯੋਗ ਹੈ

let me to